ਮਾਂ, ਰੋਸ ਵੀ ਕਹਿੰਦੇ ਮਾਂ ਪਿਓ ਤੇ ਰੋਸ ਨਿਕਲਦਾ।
ਹਾਂ ਜੀ, ਸੁੱਤੇ ਜੀ, ਮੈਂ ਕਹਿ ਦੂੰ ਜੀ, ਫਿਰ ਕਰੂੰ ਜੀ, ਮੈਂ ਰੁਕੀ ਨਹੀਂ।
ਗੁੱਸਾ ਪਿਓ ਮਾਂ ਦੀ ਹੁੰਦਾ, ਪੂਰੀ ਜਾਇਜ਼ ਹੈ ਤੇਰਾ ਗੁੱਸਾ। ਪਰ ਅਗਲੇ ਨੇ ਜਿਹੜੀ ਕੋਈ ਕਹਾਣੀ ਹੁੰਦੀ ਹੈ ਮਾਂ, ਕਹਾਣੀ ਕੱਢਣੀ ਹੁੰਦੀ ਆਈ ਨਹੀਂ ਵੀ ਮੈਂ ਤੈਨੂੰ ਆਹ ਦੱਸਤਾ, ਆਹ ਦੱਸਤਾ, ਕਰਨਾ ਹੀ ਨਹੀਂ ਹੁੰਦਾ। ਜਿਹੋ ਜੇ ਕਿਤੇ ਲਾਂਤ ਹੁੰਦਾ ਨਹੀਂ ਹੈ, ਫੱਟੀ ਪੋਚੀ ਵੀ ਹੈ, ਤੈਨੂੰ ਵੀ ਪਤਾ।
ਹਾਂਜੀ। ਜਮਾ ਹੰਗਾਰੀ ਨਹੀਂ ਮੈਂ ਵੀ।
ਆਹੀ ਗੱਲ ਪੁੱਛਦੀ ਸੀ ਨਾ ਹੈ।
ਹਾਂ।
ਪਹਿਲਾਂ ਮੈਨੂੰ ਐ ਦੱਸ, ਕੋਈ ਦਿਲ ਲੱਗਦੀ ਹੈ ਗੱਲ ਹੈ?
ਲੱਗਦੀ ਹੈ ਬਾਬਾ, ਹੁਣ ਤਾਂ ਮੇਰੇ ਜਮਾ।
ਤੇਰਾ ਰੂਹ ਐ ਖਿੜਦੀ ਹੈ ਮਾਂ, ਖੜੀ ਹੈ ਨਾ, ਰੂਹ ਖਿੜੀ ਜਾਂਦੀ ਹੈ ਤੇਰੀ।
ਹਾਂ, ਪਹਿਲਾਂ। ਹਾਂ ਜੀ। ਹੁਣ ਐ ਖਿੜਦੀ ਹੈ ਵੀ ਮੇਰੀ ਗੱਲ ਰਾਹ ਪੈਂਦੀ ਹੈ।
ਉਹ ਖੜਾ ਉੱਥੇ ਪਤੰਦਰ ਵਾਰ ਚ ਆਇਆ, ਕਹਿੰਦਾ ਰੂਹ ਖਿੜਦੀ ਹੈ ਇਹਦੀ।
ਹਾਂ ਵੀ।
ਹੁਣ ਤੇਰਾ ਮਨ ਖੁਸ਼ ਹੋਈ ਜਾਂਦਾ ਹੈ ਵੀ ਬਾਬੇ ਨੇ ਮੈਨੂੰ ਦੱਸੀ ਜਾਂਦਾ।
ਹਾਂ ਜੀ। ਹਾਂ।
ਠੀਕ ਹੈ ਮਾਂ, ਜਿਹੜੀ ਅੱਗ ਸੀ ਨਾ, ਅੱਗ
ਹਾਂ।
ਕੋਈ ਸਾਹ ਬੰਦ ਤੇਰਾ ਹੋ ਜਾਂਦਾ ਹੁੰਦਾ ਨਾ?
ਹਾਂ ਜੀ, ਹਾਂ। ਹਾਂ।
ਅੱਗ ਸੀ, ਖੇਤ ਸੀਗਾ ਤੁਹਾਡਾ
ਇਹ ਤਾਂ ਹੈਗਾ ਜੀ ਉੱਥੇ ਖਾਰੇ ਹੈਗਾ।
ਹੈ, ਖੇਤ ਅੱਗ ਲੱਗੀ ਸੀ
ਹਾਂਜੀ।
ਹੈ,
ਲੱਗ ਹੀ ਹੋਊਗੀ, ਮੈਂ ਕਿਹੜਾ ਵੇਖਿਆ ਕਦੇ।
ਕੋਈ ਨਰਮਾ ਮੱਚ ਗਿਆ ਹੋਵੇ, ਨਰਮੇ ਨੂੰ ਅੱਗ ਲੱਗੀ ਹੈ ਤੁਹਾਡੇ।
ਉਹਨਾਂ ਦੇ ਸਾਡੇ ਬਾਬਾ ਨਾਲ ਲੱਗ ਗਿਆ।
ਤੁਹਾਡੇ ਟੀਂਡੇ ਡਿੱਗਦੇ ਸੀ, ਐ ਚੀਜ਼ਾਂ ਡਿੱਗਦੀਆਂ ਸੀ, ਐ ਪਸ਼ੂ ਡਰਦੇ ਸੀ। ਹੁਣ ਗੱਲ ਕਰ, ਪਤਾ ਵੀ ਪਤਾ ਹੋਊਗਾ ਕਿ ਨਹੀਂ ਤੈਨੂੰ, ਪਸ਼ੂ ਡਰਦੇ ਸੀ ਤੁਹਾਡੇ।
ਆਇਆ ਨਾ ਬਾਬਾ, ਜਦੋਂ ਮੈਂ ਪਿੰਡ ਰਹੀ ਨਹੀਂ, ਮੈਨੂੰ ਉਹਨਾਂ ਦੇ ਬਾਰੇ ਪਤਾ ਨਹੀਂ ਖਾਰੇ ਬਾਰੇ ਵੀ।
ਹਾਂ ਹਾਂ,
ਮੈਂ ਤਾਂ ਇੱਥੇ ਹੀ ਆਈ ਹਾਂ, ਇੱਥੇ ਹਾਂ, ਕੋਈ ਬਾਹਰ ਨਹੀਂ।
ਇੱਥੇ ਹੀ ਰਹੀ ਹੈ। ਹੁਣ ਜੇ ਖਹਿੜਾ ਛੁੱਟ ਜੇ, ਜਾਨ ਸੌਖੀ ਹੋ ਜੇ,
ਹਾਂ ਬਾਬਾ, ਮੁੰਡਾ ਲੀਹ ਤੇ ਲੱਗ।
ਮੈਂ ਤਾਂ ਕੁਛ ਨਹੀਂ ਕਰਾਉਂਦਾ ਮਾਂ, ਪਹਿਲਾਂ ਭਲਾ ਫੇਰ ਸੁੱਖ।
ਬਸ ਜਦੋਂ ਨਹੀਂ, ਜਦੋਂ ਆਪਣਾ ਮਨ ਬਾਬੇ ਨੇ ਖੁਸ਼ ਕਰਤਾ ਆਪਾਂ।
ਬਾਬਾ ਨੇੜੇ ਨੂੰ ਲੱਗਦਾ। ਪਹਿਲਾਂ ਭਲਾ, ਤੇਰਾ ਪੁੱਤ ਸਹੀ, ਤੇਰਾ ਘਰ ਸਹੀ, ਠੀਕ ਹੈ।
ਹਾਂ। ਹਾਂ।
ਕਾਲਕਾ ਫਿਰਦੀ ਆ ਭੜਥੂ ਪਾਉਂਦੀ, ਇਹਦੇ ਕਦੇ ਜਾ ਕੇ ਹੀ ਆ ਪਟਿਆਲੇ
ਪਟਿਆਲੇ ਦਾ ਜਾ ਕੇ ਆਈ ਬਾਬਾ।
ਕੋਈ ਬੋਤਲ ਚੜਾਈ ਸੀ, ਵਧੀਆ ਚੜਾਇਆ ਸੀ ਹੈ?
ਹਾਂ ਜੀ। ਹਾਂ।
ਕੋਈ ਕਲੇਸ਼ ਹੋਇਆ ਸੀ ਜਾਂਦੀ ਨੂੰ?
ਨਾ ਜੀ।
ਜਿਵੇਂ ਘਰੇ ਕੋਈ ਕਲੇਸ਼ ਸੀਗਾ?
ਕਲੇਸ਼ ਤਾਂ ਹੋ ਸਕਦਾ ਵੀ ਕੀ ਜਾਂਦੀ ਟੋਕਦਾ ਹੋਊ, ਟੋਕਤਾ ਹੋਊਗਾ ਬਾਬਾ।
ਸੀਗਾ, ਸੀਗਾ, ਮੁੰਡਾ ਸੀਗਾ ਉਹ ਵਿਰੋਧ ਕਰਦਾ ਸੀ, ਤੇਰਾ ਫੁੱਲ ਬੜਾ ਫੁੱਲ, ਠੀਕ ਹੈ। ਹੁਣ ਤੈਨੂੰ ਐ ਪੈਰਾਂ ਤੋਂ ਲਾ ਕੇ ਸਰ ਤੱਕ ਸਰਲਾੜ ਚੜੀ ਜਾਂਦਾ ਹੈ, ਐ ਵਜਨ ਬਣੀ ਜਾਂਦਾ ਤੇਰੇ ਐ ਸਰੀਰ ਤੇ, ਜਿਵੇਂ ਮੈਂ ਕਹਿ ਦੂੰਗਾ ਬਣਦਾ ਨਾ।
ਹਾਂ ਜੀ। ਬਣਦਾ।
ਬਾਬੇ ਦੀ ਮਿਹਰ ਆ, ਬਾਬੇ ਦੀ ਮਿਹਰ ਆ, ਲੈ ਕੁਛ ਨਹੀਂ ਕਰਨਾ। ਲਾਲਾਂ ਵਾਲੇ ਨੂੰ, ਕੋਟਲੇ ਵਾਲੇ ਨੂੰ, ਦੋਨਾਂ ਨੂੰ ਮੰਨਦੀ ਹੈ, ਹੈ?
ਹਾਂ ਜੀ।
ਪੁਲਿਸ ਤੈਨੂੰ ਵੀ ਦਿੰਦੀ ਹੈ, ਤੂੰ ਤੇਰੀ ਫੜੀ ਜਾਂਦੀ ਹੈ, ਹੈ?
ਹਾਂ ਜੀ। ਤੂੰ ਵੀ ਬੜੀ ਜਾਂਦੀ ਹੈ। ਹਾਂ।
ਇੱਕ ਪਾਸਾ ਐ ਸੁੰਨ ਹੋ ਜਾਂਦਾ, ਅੱਖਾਂ ਖਿੱਚੀਆਂ ਗਈਆਂ, ਨਿਗਾਹ
ਹਾਂ ਜੀ, ਆ ਪਾਪਾ। ਹਾਂ ਜੀ। ਨਿਗਾਹ ਵੀ ਘਟੀ ਆ, ਮੈਂ ਕਿਹਾ।
ਕਹਿੰਦੇ ਵੀ ਬੁਢੇਪਾ ਘਟ ਗਈ।
ਬੁਢੇਪੇ ਦਾ ਕਿਉਂ ਘਟ ਗਈ? ਖੁਰਾਕ ਖਾਧੀ ਵੀ ਹੈ, ਘਟਣਾ ਚਾਹੀਦਾ ਨਹੀਂ ਸੀ ਤੇਰਾ, ਪਰ ਘਟਾਉਣ ਵਾਲੀ ਘਟਾ ਗਈ। ਵਿਆਹ ਤੇਰਾ ਹੋਈ ਜਾਂਦਾ ਸੁਪਨੇ 'ਚ, ਬੀਬੜੀਆਂ ਮਾਤਾ ਦਾ ਤੇਰੇ ਤੇ ਚੱਕਰ ਹੈ। ਕਦੇ ਮਰੇ ਗਲੇ ਤੈਨੂੰ ਤੂੰ ਤੁਰੀ ਫਿਰਦੀ ਹੈ ਮਰੇ ਗਲਿਆਂ 'ਚ।
ਮਰੇ ਗਲੀ ਕਹਿੰਦੇ ਨੇ ਸਾਰੀ ਗੱਲ।
ਕਹਿੰਦੇ ਨਾ ਲੈ ਮਾਂ ਬਣ ਕੇ ਜੇ ਨਾ ਭਲਾ ਹੋਵੇ ਨਾ ਸਿਰ ਨਹੀਂ ਮਾਰਦਾ। ਠੀਕ ਹੈ, ਰੌਲਾ ਹੈਗਾ ਕਰੇ ਕਰਾਏ ਦਾ ਫੁੱਲ ਬੜਾ ਫੁੱਲ। ਇੱਕ ਖੂਨ ਦੇ ਛਿੱਟੇ ਦੇਖਿਆ ਏ?
ਹਾਂ ਬਾਬਾ ਜੀ, ਕਹਿੰਦੇ ਵੀ ਕਈ ਵਾਰ ਖੇਤਾਂ 'ਚ ਕੋਈ ਪਸ਼ੂ ਆ ਗਿਆ ਵੱਢ ਗਿਆ।
ਚਲੋ ਇਹ ਸਾਰਾ ਕੀ ਕਹਿੰਦਾ ਇਹ।
ਸਾਰੀਆਂ ਜੱਟਾਂ ਵਿੱਚ ਪਾ ਕੇ ਆਲਣਾ, ਹੱਥ ਨਹੀਂ ਹੁੰਦਾ ਜੱਟਾਂ ਨੂੰ ਵਾਲਣਾ।
ਸਾਰੀਆਂ ਜੱਟਾਂ ਵਿੱਚ ਪਾ ਕੇ ਆਲਣਾ, ਹੱਥ ਨਹੀਂ ਹੁੰਦਾ ਜੱਟਾਂ ਨੂੰ ਵਾਲਣਾ।
ਕਿੰਨੀਆਂ ਜੱਟਾਂ ਵਿੱਚ ਪਾ ਕੇ ਆਲਣਾ, ਹੱਥ ਨਹੀਂ ਹੁੰਦਾ ਜੱਟਾਂ ਨੂੰ ਵਾਲਣਾ।
ਕਿੰਨੀਆਂ ਜੱਟਾਂ ਵਿੱਚ ਪਾ ਕੇ ਆਲਣਾ, ਹੱਥ ਨਹੀਂ ਹੁੰਦਾ ਜੱਟਾਂ ਨੂੰ ਵਾਲਣਾ।
ਚੰਦਨ ਦੀ ਮਾਲਾ ਤੇਰੇ ਹੱਥ ਫੜੀ ਹੈ, ਚੰਦਨ ਦੀ ਮਾਲਾ ਤੇਰੇ ਹੱਥ ਫੜੀ ਹੈ, ਲੋਕੀ ਆਖਦੇ
ਮਾਂ ਕਰਨ ਦੀ ਲੋੜ ਨਹੀਂ, ਕੁਛ ਨਹੀਂ ਕਰਨਾ। ਆ ਜਿਉਂਦੀ ਜਨਾਨੀ ਤੋਂ ਖਹਿੜਾ ਛਡਾ ਲਾ, ਭਲਾ ਹੋ ਜਾਊ। ਫੱਟੀ ਪੋਚੀ ਵੀ ਹੈ, ਬਾਲੀਆਂ ਖੱਦੋਂ ਨੂੰ ਜਿਹੜਾ ਕਿ ਲੀਰਾਂ ਨਿਕਲੀਆਂ ਕੋਈ ਫਾਇਦਾ ਨਹੀਂ।
ਬਾਬਾ ਐ ਵੇਖੀਏ ਬਾਬਾ ਵੀ ਕੋਈ ਇੱਥੇ ਹੈ ਦੁਖੀ ਮੇਰਾ, ਹੋਰ ਤਾਂ ਕੋਈ ਦੁਖੀ ਨਹੀਂ ਬਾਹਰੇ ਦਾ।
ਐਸੀ ਔਖੀ ਹੋਈ ਆ।
ਹਾਂ, ਇਹ ਵਿਆਹੀ ਇੱਥੇ ਕਰੀ ਸੀ।
ਉਹ ਮੈਂ ਕੀ ਕਹਾਂ ਮਾਂ, ਮੈਂ ਖੜਾ ਇੱਥੇ ਆ।
ਨਹੀਂ, ਮੇਰੇ ਘਰ ਵਾਲਾ ਤਾਂ ਪਹਿਲਾਂ ਤੋਂ ਇੱਥੇ ਰਹਿੰਦਾ ਸੀ ਵਿਆਹ ਤੋਂ।
ਉਹ ਮੈਂ ਕੀ ਕਹਾਂ ਮਾਂ, ਸਮਝ ਮੇਰੀ ਗੱਲ, ਆਪਾਂ ਕੀ ਕਹਿਣਾ, ਮੈਂ ਤਾਰ ਮਿਲਾਉਣਾ ਤੇਰੇ ਨਾਲ ਵੀ ਮੈਂ ਕੀ ਕਹਾਂ, ਹੁਣ ਇੱਥੇ ਖੜਾ ਤੈਨੂੰ ਵੀ ਪਤਾ ਹੈ ਜਨਾਨੀ ਦਾ, ਤੈਨੂੰ ਵੀ ਪਤਾ ਹੈ।
ਸੱਚ ਹੈ ਤਾਂ ਬਾਬਾ ਦੱਸ ਦੇ।
ਤੂੰ ਮੈਥੋਂ ਕੋਈ ਭੇਦ ਕਰਾਉਣੀ ਹੈ, ਤੂੰ ਤੇਰੇ ਤਾਰ ਮਿਲਾ ਮੇਰੇ ਨਾਲ ਵੀ ਹਾਂ ਪਤਾ ਨਹੀਂ ਦੱਸਣਾ ਥੋੜੀ ਆਪਾਂ ਕਿਸੇ ਨੂੰ, ਆਪਾਂ ਬੂਥ ਵੀ ਗੜਾਉਣੀ ਆ ਉਹਦੀ, ਜਿਵੇਂ ਤੁਹਾਡੀ ਗੜਾ ਤੇ ਆਪਾਂ ਗੜਾ ਦਿਆਂਗੇ।
ਨਹੀਂ ਬਾਬਾ, ਮੈਂ ਪੁੱਛਦੀ ਬਾਬਾ ਵੀ ਚੱਕਰ ਮੁੰਡੇ ਤੇ ਲੱਗਦਾ ਕਿ ਉਹਦੇ ਤੇ?
ਹਾਂ, ਸਾਰਿਆਂ ਤੇ ਭੈਣ ਮੇਰੀ ਹੈ, ਮਾਂ ਮੇਰੀ ਹੈ, ਕਾਲਕਾਂ ਦਾ ਰੌਲਾ ਕਰੇ ਕਰਾਈ ਤੇ
ਕਰਿਆ।
ਆ ਜਾਗਾ ਗਾਜਰ ਬਜਲਾ
ਰੌਲਾ। ਸੰਤ ਤੁਹਾਡੇ ਪਿੱਛੇ ਹੋਏ ਖੜੇ ਆ, ਸ਼ਹੀਦ ਤੁਹਾਡੇ ਘਰੋਂ ਪਿੱਛੇ ਹਟੇ ਖੜੇ ਆ।
ਆ ਸ਼ੇਰ ਬਣ ਕੇ ਭੱਜ ਕੇ ਆਖੇ ਲੱਗੀ ਰਹੋ।
ਹਾਂ ਜੀ, ਉਹ ਤਾਂ
ਪਹਿਲਾਂ ਸ਼ਹੀਦ ਐ ਦੇਖਦੇ ਸੀਗੇ,
ਹਾਂ, ਹੁਣ ਮੈਨੂੰ ਕਹਿ ਗਿਆ ਇੱਕ ਦਿਨ ਬਾਬਾ
ਕਹੀ ਗਿਆ ਨਾ
ਤੇ ਬਾਬੇ ਨਾਨਕ
ਪੈਰੀ ਪੜ।
ਸ਼ਹੀਦ ਤੁਹਾਡੇ ਰੁੱਸੇ, ਸ਼ਹੀਦਾਂ ਨੂੰ ਮਨਾ ਲਓ ਕੱਲਾ।
ਆਇਆ।
ਕਹਿੰਦੇ ਜਦੋਂ ਮੋਢੇ ਹਿੱਲ ਜਾਂਦੇ ਨਾ, ਟਾਹਣੀ ਹਿੱਲ ਜਾਂਦੇ ਆ। ਤੁਹਾਡਾ ਮੋਢਾ ਸ਼ਹੀਦ, ਸ਼ਹੀਦ ਨੂੰ ਮਨਾ ਲਾ।
ਹਾਂ ਜੀ, ਉਹੀ ਦੀ ਮੋਟਾ ਹੈ।
ਮੱਢੀ ਬਣੀ ਹੈ ਕੋਈ ਪਿੰਡਾਂ ਮਾ ਜਾਣਾ ਪਊਗਾ।
ਇਹ ਪਿੰਡ ਆ ਜੀ। ਵਗ ਜਾ, ਤੈਨੂੰ ਦਸਵੀਂ ਦੇ ਅੱਗੇ ਵੀ
ਵਗ ਜਾਏਗੀ, ਕੱਚੀ ਲੱਸੀ ਲੈ ਜਾ ਕਰੀ ਘਰੋਂ। 7 ਵਾਰ ਨਵਾਇਆ, 7 ਵਾਰ।
ਠੀਕ ਆ।
ਮੇਰੇ ਕੋਲੋਂ ਹਫ਼ਤੇ ਤੋਂ 2 ਦਿਨਾਂ ਨੂੰ ਵਗ ਜਾ, 3 ਦਿਨਾਂ ਨੂੰ ਵਗ, 7 ਦਿਨ ਨਵਾਉਣਾ ਪਊ।
ਠੀਕ ਆ।
ਚੋਗਾ ਲੈ ਕੇ ਆਣਾ, ਪਤਾਸੇ ਲੈ ਕੇ ਜਾਣੇ ਪੈਣਗੇ। ਪਹਿਲੇ ਦਿਨ ਦੇਸੀ ਘਿਓ ਦੀ ਦੇਗ ਲੈ ਜੀ। ਜੇ ਨਾ ਭਲਾ ਹੋਇਆ ਨਾ, ਆਹ ਜੁੰਡੇ ਕੱਟ ਦੂੰ। ਸ਼ਹੀਦ ਨੂੰ ਮਨਾ ਲਾ, ਕਾਸੇ ਦਾ ਚੱਕਰ ਨਹੀਂ, ਕੋਈ ਕਰੇ ਕਰਾਏ ਦਾ ਚੱਕਰ ਨਹੀਂ, ਸਾਰਾ ਪਾਸੇ ਹੋ ਜੂ। ਠੀਕ ਆ? ਤੁਹਾਡਾ ਰੁੱਸਿਆ ਦਾ ਸ਼ਹੀਦ, ਕਾਲਕਾ ਵੀ ਸਹੀ ਹੋ ਜੂ, ਤੁਹਾਡਾ ਸ਼ਹੀਦ ਪਾਵਰ ਦਾ ਮਾਲਕ ਹੈ। ਝੰਡੇ ਗੱਡ ਦਿੰਦਾ ਸੀ ਜਿੱਥੇ ਖੜ ਜਾਂਦਾ ਸੀ।
ਝੰਡੇ ਕੱਢਦਾ ਸੀ ਨਾ, ਦੱਸ ਦਿੰਦਾ ਸੀ ਵੀ ਤੁਸੀਂ ਭਾਈ ਅੱਜ ਮੈਂ ਆਹ ਕਰਿਆ।
ਹਾਂ, ਝੰਡੇ ਗੱਡਦਾ ਸੀ। ਕਰਿਆ ਮਾਂ, ਤੁਸੀਂ ਬਚੇ ਸ਼ਹੀਦ ਦੇ ਪੈਰੋਂ ਹੀ। ਨਹੀਂ, ਅੱਜ ਨੂੰ ਤੇਰੀਆਂ ਵੀ ਹੱਡੀਆਂ ਰੁਲਦੀਆਂ ਸੀ, ਤੇਰੇ ਪੁੱਤ ਦੀਆਂ ਵੀ ਰੁਲਦੀਆਂ ਸੀ ਤੇ ਤੇਰੇ ਘਰਦਿਆਂ ਦੀਆਂ ਵੀ ਰੁਲਦੀਆਂ ਸੀ। ਸ਼ਹੀਦ ਨੇ ਬਚਾ ਲਿਆ। ਉਹ ਬਾਬਾ ਹੋਈ ਨਾ ਕਿਉਂ ਛੱਡਦਾ ਕਿਸੇ ਦਾ ਭਲਾ ਹੋ ਜਾਣਾ। ਮੈਨੂੰ ਅਲਰਜੀ ਹੈ ਕੰਮ ਤੋਂ, ਮੈਂ ਨਹੀਂ ਵੇਖਦਾ ਕੌਣ ਹੈ ਨਾ ਕੌਣ। ਜੱਕ ਮੇਰੇ ਮਾਂ ਖੜੀ ਹੋਵੇ ਤੇ ਮੇਰਾ ਪੁੱਤੀ ਖੜੇ ਹੋ, ਮੇਰੇ ਪੁੱਤ ਖੜੇ, ਮੈਂ ਕਹਿ ਦਿੰਦਾ ਜਦੋਂ ਲਹਿਰ ਚੋਂ ਮਾਂ ਨਹੀਂ, ਮੈਂ ਤੁਹਾਡੇ ਵਰਗੇ ਹੀ ਹਾਂ, ਤੁਹਾਡੇ ਚਰਨਾਂ ਦੀ ਧੂੜ ਵਾਲਾ। ਠੀਕ ਹੈ ਮਾਂ, ਤੇ ਸ਼ਹੀਦ ਨੂੰ ਮਨਾ ਲਾ, 7 ਦਿਨ ਜਾਏ, ਹਫ਼ਤੇ ਤੋਂ ਵਗ ਜਾ।
ਹਫ਼ਤੇ ਤੋਂ ਵਗ ਜਾ ਕਰ।
ਇੱਕ ਵਾਰੀ ਤਾਂ ਤੂੰ ਆਏ ਕਰ, ਅੱਜ ਕੀ ਦਿਨ ਹੈ? ਸ਼ਨੀਵਾਰ। ਕੱਲ ਨੂੰ ਵਗ ਜਾਈਂ।
ਕੱਲ ਨੂੰ ਬਾਬਾ ਜੇ ਮੇਰੇ ਕੋਲ ਹੋਈ ਗੱਲ ਫਿਰ
ਪਹੁੰਚਾਊਂਗਾ, ਜੇ ਪਹੁੰਚ ਹੋਈ ਤਾਂ ਜਾਏਂਗੀ, ਨਹੀਂ ਤੁਹਾਡੇ ਸ਼ਹੀਦ ਨੂੰ ਹੀ ਤੁਰਿਆ ਫਿਰਦਾ ਕਰ ਰੁਪਈਏ ਦੇ ਕੇ ਜਾਊ ਤੈਨੂੰ ਪੁੱਛਿਆ। ਕਹੀ ਨਹੀਂ ਕਿ ਬਾਬਾ ਮੈਨੂੰ ਇੰਨੇ ਕੁ ਚਾਹੀਦੇ, ਮੈਂ ਜਾਣਾ ਗਾ। ਜੇ ਮਾਂ ਨਾ ਮਿਲੇ ਨਾ, ਐ ਕਹਿੰਦੀ ਸਾਲਾ ਕੋਈ ਉਹ ਭੌਂਕ। ਠੀਕ ਹੈ, ਜਾਂ ਮੌਜਾਂ ਕਰੇਗੀ, ਬਾਹਲੇ ਚੱਕਰਾਂ 'ਚ ਨਾ ਪਈ, ਬਾਹਲੇ ਚੇਲਿਆਂ ਦੇ ਚੱਕਰਾਂ 'ਚ ਨਾ ਪਈ, ਘਰ ਨੂੰ ਪੱਟ ਦੇਣਗੇ। ਅੱਗੇ ਚੇਲਿਆਂ ਨਹੀਂ ਪੱਟਿਆ ਤੇਰਾ।
ਚੇਲੇ ਨਹੀਂ ਪੱਟੇ ਮੇਰਾ ਘਰ।
ਮੈਂ ਮਾਂ ਸੱਚ ਕਹੂੰਗਾ ਜੋ ਜ਼ੁਬਾਨ 'ਚ ਆ ਗਿਆ।
ਜਿਹੜੀ ਤੇਰੀ
ਜੱਟ ਮੇਰਾ ਹੁੱਤ ਜਾਂਦਾ ਕੋਈ ਗੱਲ ਲਾ ਦੇ, ਮੈਨੂੰ ਪਰਵਾਹ ਨਹੀਂ, ਮੌਤ ਦੇ ਮੂੰਹ 'ਚ ਹੀ ਖੜਾ ਮੈਂ।
ਜਿੰਨਾ ਸਾਡਾ ਬਾਬਾ ਬੇੜਾ ਬੈਠਾ ਹੈ, ਚੇਲੇ ਨੇ ਵਹਾਇਆ।
ਚੇਲਿਆਂ ਨਹੀਂ ਭਾਈ, ਚੇਲੇ ਨਹੀਂ ਭਾਈ, ਅੱਜ ਤੋਂ ਚੇਲਿਆਂ ਦਾ ਖਹਿੜਾ ਛੱਡ ਦੇ, ਛੱਡ ਦੇ ਖਹਿੜਾ, ਉਹ ਛੱਡ ਦੇ ਖਹਿੜਾ।
ਚੇਲਿਆਂ ਨੇ ਵਹੀ ਨਹੀਂ ਵੀ ਸਾਡਾ ਮੁੱਢੀ ਚੇਲਿਆਂ ਨੇ ਪੱਟਿਆ ਹੈ। ਉਹਦਾ
ਅੱਜ ਪੁੱਛ ਲੈਣੀ ਨਾ, ਇਹ ਤੂੰ ਖੜੀ ਨਾ ਮਾਂ ਬਣ ਕੇ, ਨਹੀਂ ਮੇਰੀ ਲਾਜ ਰਹਿ ਜੂ, ਮੈਂ ਤੇਰੀ ਰਹਿ ਜੂ।
ਨਹੀਂ ਕਰਦੀ। ਠੀਕ ਹੈ, ਧੰਨਵਾਦ।
7 ਦਿਨ ਤੂੰ ਮੰਡੀ ਨਿਭਾਇਆ, ਜਾਂ ਹਫ਼ਤੇ ਤੋਂ ਬਾਅਦ ਕਰ, ਜਾਂ 2 ਹਫ਼ਤੇ ਤੋਂ ਬਾਅਦ ਕਰ, 7 ਦਿਨ ਪੂਰੇ ਕਰਦੇ। ਜੇ ਤਾਂ ਉਹੀ ਘਰ ਚ ਚਿਲਮਣ ਚਿਲਮਣ ਹੋਵੇ ਜਿਵੇਂ ਪਹਿਲਾਂ ਹੁੰਦੀ ਸੀ, ਐ ਖੜੇ ਕੰਧਾਂ ਦੇ ਤੈਨੂੰ ਦੀਂਹਦੇ ਸੀ ਵੀ ਖੜੇ ਆ, ਉਵੇਂ ਦਿਸਣਗੇ। ਤੁਹਾਡੇ ਘਰ ਸ਼ਹੀਦ ਆ ਜੂਗਾ, ਸ਼ਹੀਦ ਰੁੱਸਿਆ ਮੈਂ ਇਹਨੂੰ ਮਨਾ ਲਾ, ਹੋਰ ਕਾਹੇ ਦਾ ਚੱਕਰ ਨਹੀਂ, ਬਾਬਾ ਆਪੇ ਮੰਨ ਜੂ। ਇਹਦਾ ਕੋਈ ਪਿੱਛੋਂ ਦੇਣ ਲੈਣ ਕਰਦੀ ਜਦੋਂ ਤੁਹਾਡਾ ਘਰ ਸਹੀ ਹੋਵੇ। ਮਾਤਾ ਦਾ ਕਰਦੀ, ਬਾਬੇ ਦਾ ਕਰਦੀ, ਖੇਤਰਪਾਲ ਦਾ ਕਰਦੀ, ਉਹ ਤੈਨੂੰ ਮੈਂ ਸਾਰਾ ਬਾਅਦ ਚ ਸਮਝਾ ਦੂੰਗਾ। ਐਂ ਕਰਦੇ ਪਹਿਲਾਂ ਮੈਂ ਭਲਾ ਉਹਨਾਂ ਨੂੰ ਮਨਾ, ਮੁੱਢ ਨੂੰ।
ਠੀਕ ਹੈ ਬਾਬਾ।
ਕਿਸੇ ਦਾ ਮੁੱਢ ਹੁੰਦਾ ਜੇ ਪਿਓ, ਪਿਓ ਪਿਓ ਹੀ ਹੁੰਦਾ। ਜੇ ਆਪਾਂ ਹੋਰ ਨੂੰ ਪਿਓ ਬਣਾਵਾਂਗੇ ਨਹੀਂ ਬਣਦਾ।
ਪਿਓ ਪਿਓ।
ਜਿਹੜਾ ਤੁਹਾਡਾ ਪਿਓ ਆ ਉਹਨੂੰ ਮਨਾ ਲਾ, ਠੀਕ ਹੈ? ਦਿਲ ਲੱਗ ਗਈ ਹੈ, ਜਾਂ ਮੌਜਾਂ ਕਰੇਂਗੀ ਮਾਂ ਮਾਰ ਕੇ, ਮੇਰੀ ਉਮਰ ਵੀ ਤੈਨੂੰ ਲੱਗ
ਲੱਗ ਗਈ ਬਾਬਾ। ਨਾ ਬਈ, ਮੇਰੇ ਤਾਂ ਲੱਗ ਗਈ।
ਜਾਂ ਮੌਜਾਂ ਕਰੇਂਗੀ ਮਾਂ, ਜਾ ਕਿਰਪਾ ਹੋ ਜੂ ਤੇਰੇ, ਤੜਕੇ ਨੂੰ ਖੁਸ਼ ਹੋ ਜਾਏਗੀ ਤੂੰ।
ਮੈਂ ਦੁਖੀ ਆ।
ਖੁਸ਼ ਖੁਸ਼ ਤਾਂ ਹੋਣੀ ਹੋਗੀ, ਮਨ ਖੁਸ਼ ਹੋ ਗਿਆ ਨਾ, ਸੱਚ ਬੋਲੀ ਹੈਨਾ?
ਸੱਚੀ ਬਾਤ ਹੈ, ਇੱਕ
ਜਾ ਮਾਂ ਤੈਨੂੰ ਜ਼ਿਆਦਾ ਮੇਰੇ ਮਾਮੇ ਜੁਗ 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 ਜੀਵੀਂ, ਜੁਗ ਜੁਗ ਜਿੰਨਾ ਚਿਰ ਜੀਵੇਂ ਐ ਵਧੀਆ ਫੁੱਲਾਂ ਨੂੰ ਖਿੜੀ ਰਵੇਂ। ਜਾਂ ਮੌਜਾਂ ਕਰ ਮਾਂ, ਬੁੱਲੇ ਨੀ। ਹੁਣ ਟਿਕਾ ਲਈ ਮਨ।
ਮਨ ਟਿਕ ਗਿਆ।
ਜੇ ਮਨ ਟਿਕ ਗਿਆ ਫਿਰ ਭਲਾ ਹੁੰਦਾ, ਨਹੀਂ ਭਲਾ ਨਹੀਂ ਹੁੰਦਾ।
ਨਾ, ਮਨ ਟਿਕ ਗਿਆ।
ਤੈਥੋਂ ਡੱਕਾ ਨਹੀਂ ਕਰਾਉਂਦਾ। ਜਦੋਂ ਤੇਰੇ ਕੋਲ ਕੁਝ ਹੋ ਗਿਆ, ਦੇਤਾ ਰੱਬ ਨੇ ਤੈਨੂੰ, ਉਹ ਵੀ ਪਹਿਲਾਂ ਵਾਲੇ ਚੱਕਰਾਂ 'ਚ ਪਾਤਾ ਜਿਵੇਂ ਹੋਇਆ ਸੀਗਾ। ਚੜ੍ਹ ਗਿਆ ਉਵੇਂ ਗੁੱਡੀ ਤਾਂ ਫੇਰ ਕਰਾ ਦੇ। ਫਿਰ ਤੇਰੀ ਮਨ ਦੀ ਇੱਛਾ ਵੀ ਮੈਨੂੰ ਕੁਝ ਵੀ ਖਵਾ ਦੇ, ਹੋਰ ਕੁਝ ਨਹੀਂ ਕਰਾਉਂਦਾ। ਠੀਕ ਹੈ ਮਾਂ? ਜਾਂ ਮੌਜ ਕਰ ਮੇਰੇ ਮਾਂ ਮਾਰ ਕੇ ਬੁੱਲੇ ਮਾਂ। ਚੱਲ ਬਾਬਾ।